ਵੀਹ ਤੋਂ ਪੱਚੀ ਮਿੰਟ ਤੁਸੀਂ ਕੰਮ ਕਰਨਾ ਵਾ ਤੇ ਮਹੀਨੇ ਦੇ ਤੁਸੀਂ ਪੰਦਰਾਂ ਵੀਹ ਹਜ਼ਾਰ ਰੁਪਏ ਤੁਸੀਂ ਬੜੇ ਆਰਾਮ ਨਾਲ ਕਮਾਉਣਾ ਸ਼ੁਰੂ ਕਰ ਦਿਓ। ਤੁਸੀਂ ਤਾਂ ਵੀ YouTube ਤੋਂ ਤੁਸੀਂ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ। ਯਾਨੀ ਕਿ ਜਦੋਂ ਦੋ ਹਜ਼ਾਰ ਪੱਚੀ ਚੜ੍ਹੇਗਾ ਨਾ, ਤਾਂ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਜੇ ਇਹ ਤਿੰਨ ਮਹੀਨੇ ਦਾ ਮੌਕਾ ਤੁਸੀਂ ਸੰਭਾਲ ਗਏ, ਸਮਝ ਲਓ ਆਉਣ ਵਾਲੀ ਜ਼ਿੰਦਗੀ ਤੁਹਾਡੀ ਬਹੁਤ ਵਧੀਆ ਹੋਊਗੀ। ਤੁਸੀਂ ਮਹੀਨੇ ਦੇ ਲੱਖਾਂ ਰੁਪਏ ਕਮਾਓਗੇ, ਇਹ ਵਾਅਦਾ ਮੇਰਾ ਲਿਖ ਕੇ ਦੇਣਾ ਮੈਂ ਤੁਹਾਨੂੰ। ਹਾਊਸ ਵਾਈਫ ਹੋ ਜਾਂ ਤੁਸੀਂ ਪਾਰਟ ਟਾਈਮ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਜਾਂ ਕਿਤੇ ਪ੍ਰਾਈਵੇਟ ਜੋਬ ਕਰਦੇ ਹੋ ਜਾਂ ਤੁਸੀਂ ਸਟੂਡੈਂਟ ਹੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ, ਠੀਕ ਸੌ ਦਿਨ ਬਾਅਦ ਤੁਸੀਂ ਸਾਰੇ ਮੇਰੇ ਭੈਣ ਭਰਾ ਜਿਹੜੀ ਮੇਰੀ ਵੀਡੀਓ ਦੇਖਦੇ ਹੋ, ਤੁਸੀਂ ਸਾਰੇ ਸੌ ਦਿਨ ਬਾਅਦ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਕਿੱਥੋਂ ਪੈਸੇ ਕਮਾਉਣੇ ਸ਼ੁਰੂ ਕਰੋਗੇ? YouTube ਤੋਂ, Facebook ਤੋਂ, Instagram ਤੋਂ। ਕਿਵੇਂ ਕਮਾਉਣੇ ਸ਼ੁਰੂ ਕਰੋਗੇ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਕਿਉਂਕਿ ਦੇਖੋ, ਜਿਹੜੇ ਮੇਰੇ ਭੈਣ ਭਰਾ ਮੇਰੀ ਵੀਡੀਓ ਡੇਲੀ ਵਾਚ ਕਰਦੇ ਨੇ, ਉਹਨਾਂ ਨੂੰ ਮੈਂ ਦੱਸਦਾ ਨਾ ਵੀ ਤੁਸੀਂ YouTube ਤੋਂ ਕਿਵੇਂ ਪੈਸਾ ਕਮਾਉਣਾ, Instagram ਤੋਂ ਕਿਵੇਂ ਕਮਾਉਣਾ, Facebook ਤੋਂ ਕਿਵੇਂ ਕਮਾਉਣਾ, Telegram ਤੋਂ ਯਾਨੀ ਕਿ ਕਿਵੇਂ ਕਮਾਉਣਾ, ਯਾਨੀ ਕਿ ਮੈਂ ਬਹੁਤ ਸਾਰੇ ਉਹਨਾਂ ਨੂੰ ਤਰੀਕੇ ਦੱਸਦਾ ਵਾਂ ਤੁਸੀਂ ਕਿਵੇਂ ਪੈਸੇ ਕਮਾ ਸਕਦੇ ਹੋ। ਆਹ ਜਿਹੜਾ ਮੈਂ ਸੌ ਦਿਨ ਦਾ ਚੈਲੰਜ ਰੱਖਿਆ ਨਾ, ਇਹ ਤੁਹਾਡੇ ਵਾਸਤੇ ਹੈ। ਇਹਦੇ ਵਾਸਤੇ ਕੋਈ ਕੁਆਲੀਫਿਕੇਸ਼ਨ ਦੀ ਜ਼ਰੂਰਤ ਨਹੀਂ ਹੈਗੀ ਵੀ ਤੁਸੀਂ ਪਲੱਸ ਟੂ ਪਾਸ ਹੋਣੇ ਚਾਹੀਦੇ ਹੋ, ਗ੍ਰੈਜੂਏਸ਼ਨ ਹੋਣੇ ਚਾਹੀਦੇ ਹੋ, ਕੋਈ ਉਹ ਨਹੀਂ ਹੈਗਾ। ਇਹਦੇ ਵਿੱਚ ਤੁਹਾਨੂੰ ਤੁਸੀਂ ਮੰਨ ਕੇ ਚੱਲੋ ਯਾਰ, ਤੁਹਾਨੂੰ ਕੁਝ ਵੀ ਨਹੀਂ ਨਾ ਆਉਂਦਾ ਹੈਗਾ, ਤੁਸੀਂ ਤਾਂ ਵੀ YouTube ਤੋਂ ਤੁਸੀਂ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ ਜੀ। ਤੁਹਾਨੂੰ ਕੁਝ ਵੀ ਨਹੀਂ ਆਉਂਦਾ। ਅਗਰ ਤੁਸੀਂ ਦੇਖੋ ਹਾਊਸ ਵਾਈਫ ਹੋ ਜਾਂ ਤੁਸੀਂ ਪਾਰਟ ਟਾਈਮ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਜਾਂ ਕਿਤੇ ਪ੍ਰਾਈਵੇਟ ਜੋਬ ਕਰਦੇ ਹੋ ਜਾਂ ਤੁਸੀਂ ਸਟੂਡੈਂਟ ਹੋ, ਕੋਈ ਵੀ ਹੋ ਤੁਸੀਂ, ਤੁਸੀਂ ਇਹ ਕੰਮ ਤੁਸੀਂ ਕਰ ਸਕਦੇ ਹੋ। ਸਿਰਫ ਸੌ ਦਿਨ ਕਰਨਾ ਵਾ, ਸੌ ਦਿਨ ਬਾਅਦ ਤੁਸੀਂ ਆਟੋਮੈਟਿਕਲੀ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਕਿਵੇਂ ਕੰਮ ਕਰਨਾ ਵਾ ਉਹ ਉਹ ਮੈਂ ਤੁਹਾਨੂੰ ਪੂਰਾ ਇਸ ਵੀਡੀਓ ਦੇ ਵਿੱਚ ਦੱਸਾਂਗਾ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਆਪਾਂ ਸ਼ੁਰੂ ਕਰਦੇ ਹਾਂ। ਦੇਖੋ ਜੀ, ਜਿਹੜਾ ਮੈਂ ਤੁਹਾਨੂੰ ਸੌ ਦਿਨ ਦਾ ਚੈਲੰਜ ਦਿੱਤਾ ਵਾ ਨਾ, ਇਹ ਸੌ ਦਿਨ ਦੇਖੋ ਤੁਸੀਂ ਮੇਰੇ ਦੱਸੇ ਤਰੀਕੇ ਮੁਤਾਬਿਕ ਤੁਸੀਂ ਕੰਮ ਕਰਨਾ ਵਾ। ਕੀ ਹੁੰਦਾ ਦੇਖੋ, ਆਪਣਾ ਨਾ ਦੋ ਹਜ਼ਾਰ ਚੌਵੀ ਹੈ ਜਿਹੜਾ ਸਾਲ ਨਿਕਲ ਗਿਆ, ਹੁਣ ਇਹ ਅਗਸਤ ਚੱਲਦਾ ਪਿਆ ਵਾ, ਇਹ ਅਗਸਤ ਚੱਲਦਾ ਪਿਆ। ਤੁਸੀਂ ਸਮਝ ਲਓ ਵੀ ਅਗਸਤ ਵੀ ਚਲੇ ਗਿਆ ਯਾਰ, ਹਨਾ। ਆਪਾਂ ਤੁਸੀਂ ਸਾਰੇ ਸੋਚ ਲਓ, ਤੁਸੀਂ ਸਤੰਬਰ ਦੇ ਵਿੱਚ ਸ਼ੁਰੂ ਕਰਨਾ ਚਾਹੁੰਦੇ ਹੋ, ਤੁਸੀਂ ਸਤੰਬਰ ਦੇ ਵਿੱਚ ਸ਼ੁਰੂ ਕਰਨਾ ਵਾ। ਸਤੰਬਰ ਤੋਂ ਤੁਸੀਂ ਆਪਣਾ ਪਹਿਲਾ ਦਿਨ ਮੰਨ ਲੈਣਾ, ਚਾਹੇ ਇੱਕ ਸਤੰਬਰ ਨੂੰ ਮੰਨ ਲਿਓ, ਚਾਹੇ ਦੋ ਨੂੰ ਮੰਨ ਲਿਓ, ਚਾਹੇ ਪੰਜ ਨੂੰ ਮੰਨ ਲਿਓ, ਯਾਨੀ ਕਿ ਸਤੰਬਰ ਦੇ ਵਿੱਚ ਤੁਸੀਂ ਸ਼ੁਰੂ ਕਰ ਦਿਓ। ਜਦੋਂ ਤੁਸੀਂ ਸਤੰਬਰ 'ਚ ਸ਼ੁਰੂ ਕਰ ਦੋਗੇ ਨਾ, ਸੌ ਦਿਨ ਤੁਹਾਡੇ ਦੋ ਹਜ਼ਾਰ ਪੱਚੀ ਦੇ ਵਿੱਚ ਹੋ ਜਾਣਗੇ। ਸੌ ਦਿਨ ਤੁਹਾਡੇ ਦੋ ਹਜ਼ਾਰ ਪੱਚੀ ਦੇ ਵਿੱਚ ਹੋ ਜਾਣਗੇ, ਕਿਉਂਕਿ ਦੋ ਹਜ਼ਾਰ ਚੌਵੀ ਤਾਂ ਨਿਕਲ ਹੀ ਗਿਆ ਵਾ, ਠੀਕ ਹੈ ਨਾ। ਯਾਨੀ ਕਿ ਜਦੋਂ ਦੋ ਹਜ਼ਾਰ ਪੱਚੀ ਚੜ੍ਹੇਗਾ ਨਾ, ਤਾਂ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਤੁਸੀਂ ਕਰਨਾ ਕੀ ਹੈ, ਜਿਵੇਂ ਮੈਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਦੱਸਦਾ ਵਾਂ, ਮੈਂ ਤੁਹਾਨੂੰ ਕੋਈ ਫਾਲਤੂ ਦੀ ਚੀਜ਼ ਨਹੀਂ ਦੱਸਦਾ, ਫਾਲਤੂ ਦੀ ਮੈਂ ਤੁਹਾਨੂੰ ਐਪਲੀਕੇਸ਼ਨ ਨਹੀਂ ਦੱਸਦਾ ਹੈਗਾ, ਮੈਂ ਤੁਹਾਨੂੰ ਉਹੀ ਚੀਜ਼ ਦੱਸਦਾ ਵਾਂ ਜਿੱਤੇ ਮੈਨੂੰ ਖੁਦ ਨੂੰ ਟਰਸਟਡ ਆ, ਠੀਕ ਹੈ ਨਾ। ਤੁਸੀਂ ਕੀ ਕਰਨਾ, YouTube channel ਬਣਾ ਲੈਣਾ। ਤੁਸੀਂ ਸਾਰਿਆਂ ਨੇ ਮੇਰੀ ਵੀਡੀਓ ਦੇਖ ਕੇ YouTube ਤੇ ਚੈਨਲ ਬਣਾਇਆ ਹੀ ਹੋਇਆ ਵਾ, Facebook ਤੇ ਵੀ ਤੁਸੀਂ ਬਣਾ ਲੈਣਾ, ਉਹ ਵੀ ਮੈਂ ਵੀਡੀਓ ਬਣਾਈ ਹੋਈ ਹੈ Facebook ਤੇ ਤੁਸੀਂ ਪੇਜ ਕਿਵੇਂ ਬਣਾਉਣਾ ਵਾ। ਫਿਰ ਤੁਸੀਂ Instagram ਤੇ ਵੀ ਪੇਜ ਬਣਾ ਲੈਣਾ, ਠੀਕ ਹੈ ਜੀ। ਆਹ ਥਾਂ ਤੇ ਤੁਸੀਂ ਕੀ ਕਰਨਾ, ਜਦੋਂ ਤੁਹਾਡੇ YouTube ਤੇ ਚੈਨਲ ਬਣ ਜਾਏਗਾ, Facebook ਤੇ ਪੇਜ ਬਣ ਜਾਏਗਾ ਤੇ Instagram ਦੇ ਉੱਤੇ ਵੀ ਤੁਹਾਡਾ ਇੱਕ ਪੇਜ ਬਣ ਜਾਏਗਾ। ਹੁਣ ਤੁਸੀਂ ਸੌ ਦਿਨ ਲਗਾਤਾਰ ਕੰਮ ਕਰਨਾ ਵਾ। ਤੁਸੀਂ ਇਹਦੇ ਤੇ ਤੁਸੀਂ ਸਭ ਤੋਂ ਪਹਿਲਾਂ ਇਹ ਚੀਜ਼ ਦੇਖਣੀ ਆ ਵੀ ਯਾਰ ਮੈਂ ਕਿਸ ਟੌਪਿਕ ਦੇ ਉੱਤੇ ਕੰਮ ਕਰਾਂ। ਜਿਹੜੇ ਮੈਂ ਤੁਹਾਨੂੰ ਅਗਸਤ ਦੇ ਆ ਦਿਨ ਦਿੱਤੇ ਆ ਨਾ, ਮੈਂ ਤੁਹਾਨੂੰ ਅੱਜ ਦੇਖ ਲਓ ਦਸ ਬਾਰਾਂ ਬਾਰਾਂ ਪੰਦਰਾਂ ਅਗਸਤ ਹੋਈ ਆ, ਤੇ ਮੰਨ ਕੇ ਚੱਲੋ ਜਿਹੜੇ ਮੈਂ ਤੁਹਾਨੂੰ ਪੰਦਰਾਂ ਦਿਨ ਦਿੱਤੇ ਆ ਨਾ, ਤੁਸੀਂ ਕੰਮ ਨਹੀਂ ਕਰਨਾ। ਤੁਸੀਂ ਸਿਰਫ ਕੀ ਕਰਨਾ, ਤੁਸੀਂ ਆਪਣੇ ਆਪ ਨੂੰ ਪਛਾਣਨਾ ਵਾ, ਆਪਣੇ ਆਪਣੇ ਅੰਦਰ ਝਾਤੀ ਮਾਰਨੀ ਆ ਵੀ ਯਾਰ ਮੈਂ ਮੇਰੇ ਅੰਦਰ ਐਸੀ ਕਿਹੜੀ ਕੁਆਲਿਟੀ ਆ ਵੀ ਜਿਹਦੇ ਵਿੱਚ ਮੈਂ YouTube ਦੇ, Facebook ਤੇ Instagram ਤੇ ਕੰਮ ਕਰਾਂ। ਤੁਸੀਂ ਇਹ ਦੇਖਣੀ ਹੈ। ਤੁਹਾਨੂੰ ਮੈਂ ਇੱਕ ਦਿਨ ਨਹੀਂ ਦੇ ਰਿਹਾ, ਦੋ ਦਿਨ ਨਹੀਂ ਦੇ ਰਿਹਾ, ਤਿੰਨ ਨਹੀਂ ਦੇ ਰਿਹਾ, ਪੰਜ ਨਹੀਂ ਦੇ ਰਿਹਾ, ਮੈਂ ਤੁਹਾਨੂੰ ਘੱਟੋ ਘੱਟ ਪੰਦਰਾਂ ਦਿਨ ਦੇ ਰਿਹਾ ਵਾਂ। ਬੰਦਾ ਜਿਹੜਾ ਇਹ ਅੰਦਰ ਕੁਆਲਿਟੀ ਹੁੰਦੀ ਹੈ ਨਾ, ਉਹ ਸਿਰਫ ਇੱਕ ਦਿਨ ਦੇ ਵਿੱਚ ਆਪਣੇ ਆਪ ਨੂੰ ਪਹਿਚਾਣ ਲੈਂਦਾ ਵਾ ਵੀ ਯਾਰ ਮੇਰੇ ਅੰਦਰ ਆਹ ਕੁਆਲਿਟੀ ਹੈ, ਮੈਂ ਇੱਥੇ ਕੰਮ ਕਰਾਂਗਾ। ਉਹ ਕੁਇਕ ਐਕਸ਼ਨ ਲੈਂਦਾ ਵਾ। ਤੁਸੀਂ ਕੀ ਕਰਦੇ ਹੋ? ਤੁਸੀਂ ਕੁਇਕ ਐਕਸ਼ਨ ਨਹੀਂ ਲੈਂਦੇ ਹੈਗੇ। ਪਤਾ ਤੁਹਾਨੂੰ ਹੈਗਾ ਵਾ ਵੀ ਤੁਹਾਡੇ ਅੰਦਰ ਕੀ ਕੁਆਲਿਟੀ ਹੈ, ਤੁਸੀਂ ਕੰਮ ਕਿਵੇਂ ਕਰਨਾ, ਬਟ ਅਸਲ ਦੇ ਵਿੱਚ ਦਿੱਕਤ ਕਿੱਥੇ ਹੁੰਦੀ ਆ? ਤੁਸੀਂ ਐਕਸ਼ਨ ਨਹੀਂ ਲੈਂਦੇ ਹੈਗੇ। ਤੁਸੀਂ ਸੋਚ ਸੋਚ ਕੇ ਤੁਸੀਂ ਟਾਈਮ ਲੰਘਾ ਦਿੰਦੇ ਹੋ। ਸੋ ਅੱਜ ਸੋਚਦੇ ਰਹੇ, ਨਿਕਲ ਗਿਆ ਟਾਈਮ, ਫੇਰ ਕੱਲ ਚੜਿਆ, ਕੱਲ ਵੀ ਸੋਚਦੇ ਰਹੇ, ਪਰਸੋਂ ਵੀ ਸੋਚਦੇ ਰਹੇ। ਸਮਾਂ ਬਹੁਤ ਤੇਜ਼ੀ ਨਾਲ ਅੱਗੇ ਭੱਜ ਭੱਜਦਾ ਜਾ ਰਿਹਾ ਵਾ। ਤੁਸੀਂ ਉੱਥੇ ਹੀ ਖੜੇ ਹੋ ਪਰ ਸਮਾਂ ਨਹੀਂ ਖੜਾ, ਸਮਾਂ ਬਹੁਤ ਤੇਜ਼ੀ ਨਾਲ ਅੱਗੇ ਜਾ ਰਿਹਾ ਵਾ। ਜੇ ਤੁਸੀਂ ਜ਼ਿੰਦਗੀ 'ਚ ਅੱਗੇ ਵਧਣਾ ਵਾ, ਤੁਹਾਨੂੰ ਸਮੇਂ ਨਾਲ ਹੀ ਚੱਲਣਾ ਪਊਗਾ। ਸੋ ਸਭ ਤੋਂ ਪਹਿਲਾਂ ਆਪਣੇ ਅੰਦਰ ਦਸ ਪੰਦਰਾਂ ਦਿਨ ਝਾਤੀ ਮਾਰੋ ਵੀ ਯਾਰ ਇਹਦੇ ਤੇ ਮੈਂ ਕੰਮ ਕਰਨਾ ਚਾਹੁੰਦਾ ਵਾਂ, ਮੇਰੇ ਅੰਦਰ ਆਹ ਕੁਆਲਿਟੀ ਆ, ਮੈਂ ਇਸੇ ਤੇ ਹੀ ਕੰਮ ਕਰਾਂਗਾ। ਬਸ ਸਿਰਫ ਇੱਕ ਟੌਪਿਕ ਚੁਣ ਲਓ, ਕੋਈ ਵੀ ਇੱਕ ਟੌਪਿਕ ਚੁਣ ਲਓ। ਜਦੋਂ ਤੁਸੀਂ ਇੱਕ ਟੌਪਿਕ ਚੁਣ ਲਓਗੇ, ਉੱਤੇ ਕੰਮ ਕਰਨਾ ਸ਼ੁਰੂ ਕਰ ਦਿਓ। ਵੀਡੀਓ ਸ਼ੂਟ ਕਰਨ ਲੱਗ ਜਾਓ। ਵੀਡੀਓ ਨੂੰ ਸ਼ੂਟ ਕਿਵੇਂ ਕਰਨਾ ਵਾ, ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ, ਵੀਡੀਓ ਨੂੰ ਮਤਲਬ ਵੀ ਅਪਲੋਡ ਕਿਵੇਂ ਕਰਨਾ, ਉਹਦੇ ਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ। ਜੇ ਤੁਸੀਂ ਦੇਖੋ, ਤੁਹਾਡੇ ਕੋਲ ਤਿੰਨ ਮਹੀਨੇ ਪਏ ਆ, ਆਪਾਂ ਨੌਵੇਂ ਮਹੀਨੇ ਦੀ ਗੱਲ ਕਰਦੇ ਆਪਾਂ, ਅਗਸਤ ਦਾ ਦੇਖੋ ਚਲੋ ਨਿਕਲ ਗਿਆ, ਤੁਸੀਂ ਸਤੰਬਰ ਤੋਂ ਸ਼ੁਰੂ ਕਰੋ, ਠੀਕ ਆ। ਜਦੋਂ ਤੁਸੀਂ ਸਤੰਬਰ ਤੋਂ ਸ਼ੁਰੂ ਕਰੋਗੇ ਨਾ, ਤੁਹਾਡੇ ਕੋਲ ਤਿੰਨ ਮਹੀਨੇ ਮੰਨ ਕੇ ਚੱਲੋ ਪਏ ਆ, ਤਿੰਨ ਮਹੀਨੇ ਤੁਹਾਡੇ ਕੋਲ ਪਏ ਆ, ਠੀਕ ਆ। ਨੱਬੇ ਦਿਨ ਆ, ਆਪਾਂ ਸੌ ਦਿਨ ਮੰਨ ਕੇ ਚੱਲਦੇ ਆ। ਜੋ ਆ ਤੁਸੀਂ ਸੌ ਦਿਨ ਦੇ ਵਿੱਚ ਕੀ ਕਰਨਾ ਵਾ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਮੈਂ ਹਰ ਇੱਕ ਸੰਡੇ ਨੂੰ, ਹਰ ਐਤਵਾਰ ਨੂੰ ਜਲੰਧਰ ਸ਼ਹਿਰ ਦੇ ਵਿੱਚ ਮੇਰੀ ਵਰਕਸ਼ਾਪ ਲੱਗਦੀ ਆ, ਤੇ ਉਹਦੇ ਵਿੱਚ ਦੋ ਤਿੰਨ ਦੋ ਤਿੰਨ ਜਾਣੀ ਕਿ ਮੇਰੇ ਭੈਣ ਭਰਾ ਨਾ ਆਏ ਰਹਿੰਦੇ ਪੂਰੇ ਪੰਜਾਬ ਦੇ ਵਿੱਚੋਂ, ਉਹ ਮੇਰੇ ਕੋਲ ਆ ਕੇ ਸਿੱਖਦੇ ਰਹਿੰਦੇ ਨੇ ਵੀ YouTube video ਨੂੰ ਅਸੀਂ ਸ਼ੂਟ ਕਿਵੇਂ ਕਰਨਾ ਵਾ, ਉਹਦਾ ਫੋਰਮੈਟ ਕਿਵੇਂ ਰੱਖਣਾ ਵਾ, ਵੀਡੀਓ ਨੂੰ ਐਡੀਟਿੰਗ ਕਿਵੇਂ ਕਰਨੀ ਆ, ਫਿਰ ਉਹਨੂੰ ਅਪਲੋਡ ਕਿਵੇਂ ਕਰਨਾ ਵਾ, ਟਾਈਟਲ ਕਿਵੇਂ ਲਿਖਣਾ, ਡਿਸਕ੍ਰਿਪਸ਼ਨ ਕਿਵੇਂ ਲਿਖਣੀ ਆ, ਟੈਗ ਕਿਵੇਂ ਲਗਾਣੇ ਆ ਤੇ ਥੰਬਨੇਲ ਕਿਵੇਂ ਬਣਾਉਣਾ ਵਾ, ਵੀ ਅਸੀਂ ਕਿਹੜੀ ਕੈਟਾਗਰੀ ਤੇ ਕੰਮ ਕਰੀਏ। ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ, ਜਿਹੜੇ ਮੇਰੇ ਭੈਣ ਭਰਾ ਹੁੰਦੇ ਨੇ ਨਾ, ਜਿਹੜੇ ਲਾ ਕੇ ਗਏ ਨੇ ਕਲਾਸਾਂ, ਉਹਨਾਂ ਨੂੰ ਪਤਾ ਹੀ ਆ ਮੇਰਾ ਸਮਝਾਉਣ ਦਾ ਤਰੀਕਾ ਕੀ ਆ, ਹਨਾ। ਤੇ ਉਹਨਾਂ ਨੂੰ ਬਹੁਤ ਵਧੀਆ ਡੀਪਲੀ ਤਰੀਕੇ ਨਾਲ ਸਿਖਾਉਣਾ। ਉਹ ਜਿਹੜੀ ਮੇਰੀ ਕਲਾਸ ਹੁੰਦੀ ਹੈ, ਮੇਰੀ ਤਿੰਨ ਘੰਟੇ ਤੋਂ ਲੈ ਕੇ ਚਾਰ ਘੰਟੇ ਦੀ ਕਲਾਸ ਹੁੰਦੀ ਆ। ਅਗਰ ਤੁਸੀਂ ਦੇਖੋ ਤੁਹਾਡੇ ਕੋਲ ਤਿੰਨ ਮਹੀਨੇ ਪਏ ਆ, ਮੈਂ ਕਹਿੰਦਾ ਤਿੰਨ ਮਹੀਨੇ ਖਰਾਬ ਨਾ ਜਾਣ ਦਿਓ ਤੁਸੀਂ। ਜੇ ਤੁਸੀਂ ਤਿੰਨ ਮਹੀਨੇ ਤੁਸੀਂ ਖਰਾਬ ਜਾਣ ਦੇਤੇ ਨਾ, ਸਮਝ ਲਓ ਆਹ ਤਿੰਨ ਮਹੀਨੇ ਆ ਤੁਹਾਡੇ, ਠੀਕ ਹੈ ਜੀ। ਜੇ ਆਹ ਤਿੰਨ ਮਹੀਨੇ ਤੁਹਾਡੇ ਖਰਾਬ ਚੱਲ ਗਏ, ਸਮਝ ਲਓ ਤੁਹਾਡੀ ਸਾਰੀ ਜ਼ਿੰਦਗੀ ਖਰਾਬ ਜਾਏਗੀ।
ਠੀਕ ਆ? ਜੇ ਇਹ ਤਿੰਨ ਮਹੀਨੇ ਦਾ ਮੌਕਾ ਤੁਸੀਂ ਸੰਭਾਲ ਗਏ, ਸਮਝ ਲਓ ਆਉਣ ਵਾਲੀ ਜ਼ਿੰਦਗੀ ਤੁਹਾਡੀ ਬਹੁਤ ਵਧੀਆ ਹੋਊਗੀ। ਤੁਸੀਂ ਮਹੀਨੇ ਦੇ ਲੱਖਾਂ ਰੁਪਏ ਕਮਾਓਗੇ, ਇਹ ਵਾਅਦਾ ਮੇਰਾ ਲਿਖ ਕੇ ਦੇਣਾ ਮੈਂ ਤੁਹਾਨੂੰ। ਕਿਉਂਕਿ ਜਿਹੜੇ ਮੇਰੇ ਭੈਣ ਭਰਾ ਮੇਰੇ ਕੋਲ ਕਲਾਸਾਂ ਲਾ ਕੇ ਗਏ ਆ ਜਾਂ ਜਿਨ੍ਹਾਂ ਨੇ ਮੈਨੂੰ ਪਰਸਨਲ ਆਪਣੇ ਘਰੇ ਬੁਲਾ ਕੇ ਮੇਰੇ ਤੋਂ ਸਿੱਖਿਆ ਵਾ ਨਾ, ਉਹਨਾਂ ਨੇ ਕੰਮ ਕੀਤਾ ਤੇ ਉਹਨਾਂ ਦੇ ਚੈਨਲ ਮੋਨੀਟਾਈਜੇਸ਼ਨ ਹੋ ਗਏ ਉਹਨਾਂ ਦੇ, ਤੇ ਉਹ YouTube ਤੋਂ ਪੈਸੇ ਕਮਾਉਣੇ ਉਹਨਾਂ ਨੇ ਸ਼ੁਰੂ ਵੀ ਕਰਤੇ ਉਹਨਾਂ ਨੇ, ਤੇ ਉਹਨਾਂ ਦੇ ਖਾਤੇ ਵਿੱਚ ਪੈਸੇ ਆ ਰਹੇ ਆ ਜਿਨ੍ਹਾਂ ਨੇ ਮੇਰੇ ਕੋਲ ਸਿੱਖਿਆ ਸੀਗਾ। ਜੇ ਉਹਨਾਂ ਨੇ ਮੰਨ ਕੇ ਚਲੋ ਮੈਨੂੰ ਕੋਈ ਥੋੜੀ ਬਹੁਤੀ ਫੀਸ ਦੇ ਕੇ ਮੇਰੇ ਤੋਂ ਸਿੱਖੇ ਸੀ ਨਾ, ਤੇ ਉਹ ਅੱਜ ਦਸ ਹਜ਼ਾਰ ਰੁਪਇਆ ਘੱਟੋ ਘੱਟ, ਦਸ ਹਜ਼ਾਰ ਰੁਪਇਆ ਮੈਂ ਕਹਿ ਰਿਹਾ, ਘੱਟੋ ਘੱਟ ਦਸ ਹਜ਼ਾਰ ਰੁਪਇਆ ਉਹ ਕਮਾਉਣ ਜੋਗੇ ਹੋ ਗਏ ਕਿ ਇੱਕ ਮਹੀਨੇ ਦੇ। ਕਰਦੇ ਕੀ ਆ? ਕੁਝ ਵੀ, ਸਿਰਫ ਇੱਕ ਵੀਡੀਓ ਅਪਲੋਡ ਕਰਦੇ ਨੇ ਡੇਲੀ YouTube ਤੇ। ਸੋ ਮੈਂ ਤਾਂ ਹੀ ਤੁਹਾਨੂੰ ਕਹਿੰਦਾ ਵਾ, ਤੁਹਾਡੇ ਕੋਲ ਸੌ ਦਿਨ ਆ। ਜੇ ਤੁਸੀਂ ਮੇਰੇ ਕੋਲ ਉਹ ਇੱਕ ਦਿਨ ਤੁਸੀਂ ਕਲਾਸ ਤੁਸੀਂ ਮਤਲਬ ਲਗਾ ਜਾਓਗੇ, ਤਾਂ ਮੈਂ ਕਹਿੰਦਾ ਸੌ ਦਿਨ ਬਾਅਦ ਤੁਹਾਡੇ ਖਾਤੇ ਵਿੱਚ ਆਟੋਮੈਟਿਕ ਪੈਸੇ ਆਣ ਜਾਣਗੇ, ਕਿਉਂਕਿ ਮੈਂ ਤੁਹਾਨੂੰ ਪੂਰੀ ਤਰੀਕੇ ਨਾਲ ਤੁਹਾਨੂੰ ਮੈਂ ਗਾਈਡ ਕਰਾਂਗਾ, ਤੁਹਾਨੂੰ ਟ੍ਰੈਂਡ ਕਰ ਦਾਂਗਾ। ਅਗਰ ਤੁਸੀਂ ਮੇਰੀ ਉਹ ਵਰਕਸ਼ਾਪ ਤੁਸੀਂ ਲਗਾਉਣਾ ਚਾਹੁੰਦੇ ਹੋ, ਸਕਰੀਨ ਤੇ ਨੰਬਰ ਚੱਲਦਾ ਪਿਆ ਜੀ, ਤੁਸੀਂ ਫੋਨ ਕਰਕੇ ਸਾਡੀ ਟੀਮ ਕੋਲੋਂ ਪੁੱਛ ਸਕਦੇ ਹੋ ਜਲੰਧਰ ਕਿਹੜੀ ਥਾਂ ਦੇ ਉੱਤੇ ਤੁਸੀਂ ਆਉਣਾ ਵਾ, ਵੀ ਕੀ ਟਾਈਮਿੰਗ ਰਹੇਗੀ, ਵੀ ਕੀ ਉਹਦਾ ਜੋ ਵੀ ਸਾਡਾ ਜੋ ਪ੍ਰੋਸੈਸ ਹੁੰਦਾ, ਕੀ ਪ੍ਰੋਸੈਸ ਆ। ਅਗਰ ਤੁਸੀਂ ਉਹ ਲਾਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਤੁਸੀਂ ਸਾਡੀ ਟੀਮ ਕੋਲੋਂ ਤੁਸੀਂ ਪੁੱਛ ਸਕਦੇ ਹੋ ਜੀ। ਹੁਣ ਉਹ ਗੱਲ ਕਰਦੇ ਆਪਾਂ ਅੱਗੇ। ਦੇਖੋ, ਜਦੋਂ ਤੁਸੀਂ ਮੇਰੇ ਕੋਲ ਕਲਾਸ ਲਾ ਕੇ ਜਾਓਗੇ ਨਾ, ਤੁਹਾਨੂੰ ਮੈਂ ਪ੍ਰੋਪਰਲੀ ਟ੍ਰੈਂਡ ਕਰ ਦਾਂਗਾ। ਤੁਹਾਡਾ ਫੇਸਬੁੱਕ ਤੇ ਵੀ ਤੁਹਾਡਾ ਪੇਜ ਬਣਾ ਦਾਂਗਾ, ਇੰਸਟਾ ਤੇ ਵੀ ਬਣਾ ਦਾਂਗਾ, YouTube ਤੇ ਵੀ ਬਣਾ ਦਾਂਗਾ। ਤੁਹਾਨੂੰ ਇਹ ਤੇ ਦੱਸਾਂਗਾ ਵੀ ਵੀਡੀਓ ਨੂੰ ਸ਼ੂਟ ਕਿਵੇਂ ਕਰਨਾ, ਵੀਡੀਓ ਨੂੰ ਐਡਿਟ ਕਿਵੇਂ ਕਰਨਾ, ਵੀਡੀਓ ਨੂੰ ਅਪਲੋਡ ਕਿਵੇਂ ਕਰਨਾ ਵਾ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਦੱਸੂਗਾ ਵੀ ਤੁਸੀਂ ਕੰਮ ਕਿਵੇਂ ਕਰਨਾ ਵਾ, ਇੱਕ ਟੌਪਿਕ ਦੇ ਉੱਤੇ ਕੰਮ ਕਰਨਾ ਵਾ। ਅਗਰ ਤੁਸੀਂ ਕਹਿੰਦੇ ਹੋ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇਗੇ, ਕੋਈ ਦਿੱਕਤ ਨਹੀਂ, ਨਾ ਦਿਖਾਓ ਫੇਸ। ਤੁਹਾਨੂੰ ਮੈਂ ਵਿਦਆਊਟ ਫੇਸਲੈਸ ਫੇਸਲੈਸ ਚੈਨਲ ਵੀ ਤੁਹਾਨੂੰ ਬਣਾਉਣਾ ਸਿਖਾਊਂਗਾ। ਅਗਰ ਤੁਸੀਂ ਕਹਿੰਦੇ ਹੋ ਆਪਣਾ ਫੇਸ ਦਿਖਾਉਣਾ ਚਾਹੁੰਦੇ ਹੋ, ਤੁਹਾਨੂੰ ਮੈਂ ਤੁਹਾਡਾ ਫੇਸ ਵਾਲਾ ਵੀ ਚੈਨਲ ਬਣਾਉਣਾ ਤੁਹਾਨੂੰ ਸਿਖਾ ਦਾਂਗਾ। ਤੁਸੀਂ ਉਹਨਾਂ ਦੇ ਵਿੱਚੋਂ ਕੋਈ ਵੀ ਕੰਮ ਸਿੱਖ ਲਿਓ। ਤੁਸੀਂ ਜਦੋਂ ਸਿੱਖ ਗਏ, ਤੁਸੀਂ ਦੇਖੋ ਮੇਰੇ ਕੋਲ ਸਿਰਫ ਇੱਕ ਦਿਨ ਆਉਣਾ, ਇੱਕ ਦਿਨ ਦੇ ਵਿੱਚ ਮੈਂ ਤੁਹਾਨੂੰ ਟ੍ਰੈਂਡ ਕਰ ਦੇਣਾ ਪੂਰਾ। ਜਦੋਂ ਤੁਸੀਂ ਟ੍ਰੈਂਡ ਹੋ ਗਏ, ਤੁਹਾਡੇ ਕੋਲ ਪਿੱਛੇ ਸੌ ਦਿਨ ਪਏ ਆ। ਤੁਸੀਂ ਸੌ ਦਿਨ ਲਗਾਤਾਰ ਕੰਮ ਕਰਨਾ। ਤੁਸੀਂ ਸੌ ਦਿਨ ਬਾਅਦ ਦੇਖਿਓ ਤੁਹਾਡਾ ਚੈਨਲ ਮੋਨੀਟਾਈਜੇਸ਼ਨ ਹੋ ਜਾਣਾ। ਸੌ ਦਿਨ ਤਾਂ ਮੈਂ ਫਿਰ ਵੀ ਜ਼ਿਆਦਾ ਕਹਿ ਰਿਹਾ, ਸੱਠ ਦਿਨ ਬਾਅਦ ਤੁਸੀਂ YouTube ਤੋਂ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਜੇ ਆਪਾਂ ਘੱਟ ਤੋਂ ਘੱਟ ਗੱਲ ਕਰੀਏ, ਘੱਟ ਤੋਂ ਘੱਟ ਗੱਲ ਕਰੀਏ ਆਪਾਂ ਪੰਦਰਾਂ ਹਜ਼ਾਰ ਰੁਪਇਆ, ਪੰਦਰਾਂ ਹਜ਼ਾਰ ਰੁਪਇਆ ਤੁਸੀਂ YouTube ਤੋਂ ਆਰਾਮ ਨਾਲ ਕਮਾਉਣ ਲੱਗ ਜਾਓਗੇ। ਤੁਸੀਂ ਕੰਮ ਕਿੰਨੀ ਦੇਰ ਕਰਨਾ ਵਾ? ਵੀਹ ਤੋਂ ਪੱਚੀ ਮਿੰਟ, ਵੀਹ ਤੋਂ ਪੱਚੀ ਮਿੰਟ ਤੁਸੀਂ ਕੰਮ ਕਰਨਾ ਵਾ ਤੇ ਮਹੀਨੇ ਦੇ ਤੁਸੀਂ ਪੰਦਰਾਂ ਵੀਹ ਹਜ਼ਾਰ ਰੁਪਇਆ ਤੁਸੀਂ ਬੜੇ ਆਰਾਮ ਨਾਲ ਕਮਾਉਣਾ ਸ਼ੁਰੂ ਕਰ ਦੋਗੇ। ਕੰਮ ਕੋਈ ਔਖਾ ਨਹੀਂ ਹੈਗਾ। ਪੰਦਰਾਂ ਵੀਹ ਮਿੰਟ ਤਾਂ ਤੁਸੀਂ ਆਪਣੇ ਲਈ ਕੱਢ ਸਕਦੇ ਹੋ। ਪੰਦਰਾਂ ਵੀਹ ਮਿੰਟ ਕਿਹੜਾ ਕੱਢਣੇ ਕੋਈ ਜ਼ਿਆਦਾ ਯਾਰ ਔਖੇ ਆ? ਕੋਈ ਔਖਾ ਨਹੀਂ ਹੈਗਾ। ਪੰਦਰਾਂ ਵੀਹ ਮਿੰਟ ਤੁਸੀਂ ਕੰਮ ਕਰਨਾ ਆਪਣੇ ਮੋਬਾਈਲ ਦੇ ਫੋਨ ਦੇ ਉੱਤੇ। ਉੱਦਾਂ ਵੀ ਤੁਸੀਂ ਸਾਰਾ ਦਿਨ ਮੋਬਾਈਲ ਫੋਨ ਦੇ ਉੱਤੇ ਲੱਗੇ ਹੀ ਰਹਿੰਦੇ ਹੋ, ਰੀਲਾਂ ਦੇਖਦੇ ਰਹਿੰਦੇ ਹੋ, ਲੋਕਾਂ ਦੀ ਵੀਡੀਓ ਦੇਖਦੇ ਰਹਿੰਦੇ ਹੋ। ਪੰਦਰਾਂ ਵੀਹ ਦਿਨ, ਪੰਦਰਾਂ ਵੀਹ ਮਿੰਟ ਤੁਸੀਂ ਆਪਣੇ ਵਾਸਤੇ ਕੱਢਣੇ ਆ ਤੇ ਕੱਢ ਕੇ ਤੁਸੀਂ ਕੰਮ ਕਰਨਾ, ਤੇ YouTube ਤੋਂ ਤੁਸੀਂ ਪੰਦਰਾਂ ਹਜ਼ਾਰ ਰੁਪਇਆ, ਵੀਹ ਹਜ਼ਾਰ ਰੁਪਇਆ, ਪੱਚੀ ਹਜ਼ਾਰ ਰੁਪਏ ਤੱਕ ਤੁਸੀਂ ਆਰਾਮ ਨਾਲ ਤੁਸੀਂ ਕਮਾਉਣੇ ਸ਼ੁਰੂ ਕਰ ਦੋਗੇ।
ਸੋ ਇਸ ਕਰਕੇ ਸਭ ਤੋਂ ਪਹਿਲਾਂ ਅੰਦਰ ਤੁਸੀਂ ਆਪਣੇ ਅੰਦਰ ਝਾਤੀ ਮਾਰੋ। ਜਦੋਂ ਤੁਸੀਂ ਆਪਣੇ ਅੰਦਰ ਝਾਤੀ ਮਾਰੋਗੇ, ਦਸ ਦਿਨ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਊਗਾ ਵੀ ਮੈਂ ਇਸ ਟੌਪਿਕ ਦੇ ਉੱਤੇ ਕੰਮ ਕਰਨਾ ਵਾ। ਜਦੋਂ ਤੁਸੀਂ ਇਸ ਟੌਪਿਕ ਦੇ ਉੱਤੇ ਕੰਮ ਕਰੋਗੇ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਵਾਂ, ਤੁਸੀਂ ਸੌ ਦਿਨ ਬਾਅਦ ਤੁਸੀਂ YouTube ਤੋਂ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਅਗਰ ਤੁਸੀਂ ਮੇਰੀ ਕਲਾਸ ਲਾਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ ਵਾ, ਤੁਸੀਂ ਫੋਨ ਕਰਕੇ ਨਾ ਮੇਰੀ ਟੀਮ ਨੂੰ ਤੁਸੀਂ ਪੁੱਛ ਸਕਦੇ ਹੋ ਵੀ ਐਤਵਾਰ ਨੂੰ ਕਿਹੜੀ ਜਗ੍ਹਾ ਤੇ ਤੁਸੀਂ ਆਉਣਾ ਵਾ, ਵੀ ਜੋ ਵੀ ਸਾਡਾ ਸਿਸਟਮ ਹੁੰਦਾ ਵਾ, ਕੀ ਹੁੰਦਾ ਵਾ, ਉਹ ਤੁਸੀਂ ਆ ਸਕਦੇ ਹੋ ਜੀ। ਅਗਰ ਤੁਸੀਂ ਇੱਕ ਵਾਰੀ ਕਲਾਸ ਲਗਾਓਗੇ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵਾਂ, ਮੈਂ ਤੁਹਾਨੂੰ ਇੰਨਾ ਕੁ ਮੋਟੀਵੇਟ ਕਰ ਦਾਂਗਾ ਨਾ, ਇੰਨਾ ਕੁ ਮੋਟੀਵੇਟ ਕਰ ਦਾਂਗਾ, ਤੁਹਾਨੂੰ ਇੰਨਾ ਕੁ ਸਿਖਾ ਦਾਂਗਾ ਨਾ, ਤੁਸੀਂ YouTube ਤੇ ਇੱਕ ਸੌ ਇੱਕ ਪਰਸੈਂਟ ਤੁਸੀਂ ਸਕਸੈਸ ਹੋਵੋਗੇ ਹੀ ਹੋਵੋਗੇ। ਇਹ ਤੁਹਾਡੇ ਛੋਟੇ ਭਰਾ ਦਾ ਵਾਅਦਾ ਵਾ, ਕਿਉਂਕਿ ਯਾਰ ਮੇਰਾ ਖੁਦ ਦਾ ਦਸ ਬਾਰਾਂ ਸਾਲ ਦਾ ਐਕਸਪੀਰੀਅੰਸ ਹੈ ਇਸ ਚੀਜ਼ ਦਾ, ਕਿਉਂਕਿ ਮੈਂ ਖੁਦ ਜਦੋਂ ਆਪ ਕੰਮ ਕਰਦਾ ਸੀ, ਮੇਰੇ ਪੰਜ ਛੇ ਚੈਨਲ ਪਹਿਲਾਂ ਮੇਰੇ ਗਲਤੀਆਂ ਕਰਦਾ ਰਿਹਾ, ਮੈਂ ਕਰਦਾ ਰਿਹਾ, ਕਰਦਾ ਰਿਹਾ। ਫਿਰ ਮੈਂ ਵੀ ਆਨਲਾਈਨ ਕਲਾਸਾਂ ਲਈਆਂ, ਆਫਲਾਈਨ ਵੀ ਕਲਾਸਾਂ ਲਈਆਂ, ਮੈਂ ਬਹੁਤ ਥਾਵਾਂ ਤੋਂ ਇਹ ਬਰੀਕੀਆਂ ਛੋਟੀਆਂ ਛੋਟੀਆਂ ਸਮਝਿਆ ਵਾਂ, ਤਾਂ ਜਾ ਕੇ ਅੱਜ ਮੈਂ ਇਸ ਲੈਵਲ ਤੇ ਬੈਠਾ ਵਾਂ, ਤਾਂ ਅੱਜ ਮੈਂ ਜਾ ਕੇ ਸਕਸੈਸ ਹੋਇਆ ਵਾਂ। ਸੋ ਸਕਸੈਸ ਹੋਣਾ ਕੋਈ ਔਖਾ ਨਹੀਂ ਹੈਗਾ, ਤੁਸੀਂ ਵੀ ਹੋ ਸਕਦੇ ਹੋ। ਅਗਰ ਤੁਹਾਨੂੰ ਕੁਝ ਵੀ ਨਹੀਂ ਹੁੰਦਾ ਹੈਗਾ ਨਾ, ਤਾਂ ਟੈਨਸ਼ਨ ਨਾ ਲਓ, ਤੁਹਾਡਾ ਛੋਟਾ ਭਰਾ ਬੈਠਾ ਹੋਇਆ, ਮੈਂ ਤੁਹਾਨੂੰ ਹਰ ਇੱਕ ਗੱਲ ਤੇ ਹਰ ਇੱਕ ਜਗ੍ਹਾ ਤੇ ਤੁਹਾਨੂੰ ਮੈਂ ਗਾਈਡ ਕਰਦਾ ਰਵਾਂਗਾ। ਸੋ ਬਸ ਇਹ ਆ ਵੀ ਸੌ ਦਿਨ ਦਾ ਚੈਲੰਜ ਲੈਣਾ, ਸੌ ਦਿਨ ਤੁਸੀਂ ਮੇਰੇ ਤਰੀਕੇ, ਜੋ ਮੈਂ ਤੁਹਾਨੂੰ ਤਰੀਕਾ ਦੱਸਾਂਗਾ, ਉਸ ਤਰੀਕੇ ਨਾਲ ਤੁਸੀਂ ਕੰਮ ਕਰਨਾ, ਤੁਸੀਂ ਇੱਕ ਸੌ ਇੱਕ ਪਰਸੈਂਟ ਤੁਸੀਂ ਵਾਇਰਲ ਹੋਵੋਗੇ। ਇੱਕ ਨਾ ਇੱਕ ਦਿਨ ਤੁਸੀਂ ਜ਼ਰੂਰ ਤੁਸੀਂ ਲੱਖਾਂ ਰੁਪਏ YouTube ਤੋਂ ਕਮਾਓਗੇ ਹੀ ਕਮਾਓਗੇ, ਇਹ ਵਾਅਦਾ ਮੇਰਾ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਪੁੱਛ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।